ਕਪਈ ਸਭ ਤੋਂ ਪਹਿਲੇ ਮੈਂ ਫਤਿਹ ਅਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਜਿਹੜਾ ਇਲੈਕਸ਼ਨ ਹੈ ਭਾਵੇਂ ਨੇ ਪੰਜਾਬ ਦੀ ਸਰਕਾਰ ਬਦਲਾ ਲਈ ਹੋਣਾ ਪਰ ਇਹ ਸਿਲੈਕਸ਼ਨ ਨੇ ਪੰਜਾਬ ਨੂੰ ਬਚਾ ਲੈਣਾ ਜੇ ਤੁਸੀਂ ਸਹੀ ਫੈਸਲਾ ਕਰਦੇ ਜੋ ਹਾਲਾਤ ਅੱਜ ਪੰਜਾਬ ਦੇ ਹਨ ਜਿਵੇਂ ਆ ਬਾਹਰਲੇ ਦਿੱਲੀ ਵਾਲੇ ਲੁੱਟਣ ਆਏ ਤਬਾਹ ਕਰਤਾ ਪੰਜਾਬ ਆ ਜਿੰਨੀਆਂ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹਣਾ ਹੈ ਜਿੰਨੀਆਂ ਵੀ ਆ ਦਿੱਲੀ ਵਾਲੀ ਪਾਰਟੀਆਂ ਨਾ ਇਹਨਾਂ ਦਾ ਕੋਈ ਲਗਾ ਨਹੀਂ ਤੁਹਾਡੇ ਨਾਲ ਆ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ ਇੱਥੇ ਪੈਸੇ ਇਕੱਠੇ ਕਰਨ ਵਾਸਤੇ ਆਉਂਦੇ ਆ ਥੋੜਾ ਦਿਲ ਜਿੱਤਣ ਵਾਸਤੇ ਨਹੀਂ ਆਉਂਦੇ ਭਾਵੇਂ ਆ ਕਾਂਗਰਸ ਹੈ ਭਾਵੀਆਂ ਝਾੜੂ ਵਾਲੇ ਆ ਭਾਵੀਆਂ ਬੀਜੇਪੀ ਤੁਸੀਂ ਇਤਿਹਾਸ ਦੇਖ ਲਓ ਪੂਰੇ 50 ਸਾਲ ਦੇਖ ਲਓ 60 ਸਾਲ ਦੇਖ ਲਓ 30 ਸਾਲ ਦੇਖ ਲਓ ਜੋ ਕੁਝ ਵੀ ਗਰੀਬ ਨੂੰ ਕਿਸਾਨ ਨੂੰ ਪਿੰਡਾਂ ਨੂੰ ਜੋ ਵੀ ਕੁਝ ਮਿਲਿਆ ਤੇ ਦਿੱਤਾ ਇਕੱਲੀ ਇੱਕ ਪਾਰਟੀ ਨੇ ਸ਼ਰੋਮੀ ਇਕੱਲੀ ਦਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ ਦਿੱਲੀ ਵਾਲੀਆਂ ਪਾਰਟੀ ਦਾ ਵਰਗਾ ਸੀ ਜੰਮੇ ਪਲੇ ਇੱਤੇ ਆ ਸਾਡੇ ਵਾਸਤੇ ਆਪਣਾ ਘਰ ਹੈ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਅਸੀਂ ਕਿਤੇ ਭੱਜ ਕੇ ਇੱਥੇ ਜਾਣਾ ਨਹੀਂ ਆ ਦਿੱਲੀ ਵਾਲੇ ਝਾੜੂ ਵਾਲੇ ਨੇ ਤਾਂ ਕੇਜਰੀ ਵਾਲੇ ਆ 6 ਮਹੀਨੇ ਦੇ ਕੇ ਬੋਰੀ ਵਿਸਤਾ ਕੋਈ ਹਟਕੇ ਨੇ ਤਾਂ ਚੱਲ ਜਾਣਾ ਰਾਸਤਾਂ ਨੂੰ ਇੱਥੇ ਉਹ ਕੱਲਾ ਲੁੱਟਣਾਉਂਦੇ ਤੁਸੀਂ ਦੇਖ ਲਓ ਆਪਣੀ ਸਾਰੇ ਗਰੀਬ ਲੋਕ ਸਾਰੇ ਬੈਠੇ ਆ ਆਟਾ ਦਾਲ ਕੌਣ ਨੀਲਾ ਕਾਰਡ ਬਣਾ ਕੇ ਆਟਾ ਦਾਲ ਕੌਣ ਦਿੰਦਾ ਸੀ ਬਹੁਤ ਅੱਛਾ ਬਾਦਲ ਸਾਹਿਬ ਹੁੰਦੇ ਸੀ ਸ਼ਗਨ ਵੀ ਬਾਦਲ ਸਾਹਿਬ ਪੈਨਸ਼ਨਾਂ ਵੀ ਬਾਦਲ ਸਾਹਿਬ ਐਸੀ ਪਰਿਵਾਰਾਂ ਨੂੰ ਮੁਫਤ ਤੇ 200 ਯੂਨਿਟ ਤੇ 300 ਯੂਨਿਟ ਬਿਜਲੀ ਦੇ ਅਸੀਂ ਮੁਫਤ ਦਿੰਦੇ ਸੀ ਫਿਰ ਉਦੋਂ ਦਾ ਤੁਹਾਡੀ ਕੁੰਡੀਆਂ ਵੀ ਲਾ ਲੈਂਦੇ ਸੀ ਤੁਹਾਨੂੰ ਕਿਹੜਾ ਪੁੱਛਦਾ ਸੀ ਠੀਕ ਹੈ ਹੁਣ ਤਾਂ ਮਗਰ ਪੈ ਜਾਂਦੇ ਨਾ ਹੁਣ ਤਾਂ ਅੰਬਲਾ ਮਾਜੀ ਅਲਤਮਾ ਤੇਖਿਆ ਜਦੋਂ ਮੈਂ ਮਹਿਕ ਮੇਲੇ ਸੀ ਮੈਂ ਉਹ ਕਹਿੰਦਾ ਮਹਿਕ ਮਲੇ ਕਹਿੰਦਾ ਜੀ 30 40% ਦਾ ਸਿੱਧੀ ਲਈ ਬੈਠੇ ਮੈਂ ਚਲੋ ਕੋਈ ਗੱਲ ਗਰੀਬਾ ਨੂੰ ਕੁੱਤੇ ਪੋਲ ਮਿਟ ਲਾਈ ਜੇ ਤੁਸੀਂ ਅੱਜ ਦੇ ਸਭ ਤੋਂ ਵੱਡਾ ਪਾਪ ਕੀਤਾ ਨਾ ਕਾਂਗਰਸ ਨੇ ਤੇ ਹੁਣ ਝਾੜੂ ਵਾਲ ਨੇ ਜਿਹੜੇ ਅਸੀਂ ਐਸਸੀ ਬੱਚਿਆਂ ਨੂੰ ਮੋਹਤ ਬਣਾਉਂਦੇ ਸੀ ਕਾਲਜਾਂ ਤੇ ਸਕੂਲਾਂ 'ਚ ਸਕਾਲਰਸ਼ਿਪ ਸੀ ਮੈਂ 700 ਕਰੋੜ ਰੁਪਈਆ ਸਾਲ ਦਾ ਦੇਦੇ ਸਕਾਲਰਸ਼ਿਪ ਬੰਦ ਕਰ ਦਿੱਤਾ ਜੇ ਗਰੀਬਾਂ ਦੇ ਬੱਚੇ ਹੀ ਨਹੀਂ ਪੜਨਗੇ ਤੇ ਫਿਰ ਅੱਗੇ ਕਿਵੇਂ ਵਧਣਗੇ ਹੁਣ ਸਾਰਾ ਕੁਝ ਬੰਦ ਹੈ ਨਾ ਸਾਦੇ ਆਜੀ ਬੰਦਿਆ ਕੋਈ ਨਾ ਆਟਾ-ਜਾਲ ਨਾ ਸ਼ਕਰ ਨਾ ਪੈਨਸ਼ਨ ਬੰਦ 5 ਕਿਲੋ ਆਓ ਜਿਹੜੀ 5 ਕਿਲੋ ਵਾਲੀ ਵੀ ਨਾ ਉਹ ਵੀ ਬੰਦਿਆ ਉਹਨੇ ਇਹੋ ਵੀ ਦਿੱਲੀੋਂ ਆਉਂਦੀ ਸੀ ਇਹਨਾਂ ਨੇ ਕੁਝ ਨਹੀਂ ਕੀਤਾ ਅਜੀ ਤਾਂ ਮੈਡੀਕਲ ਕਾਰਡ ਵੀ ਬਣਾਇਆ ਸੀ ਕਿ ਇਲਾਜ ਜ਼ਰੂਰ ਕਰਾ ਲਓ ਪਰ ਸਾਰਾ ਕੁਝ ਹੀ ਬੰਦ ਹੈ ਮੈਨੂੰ ਯਾਦ ਆ ਪਿੰਡਾਂ ਚ ਅਸੀਂ ਮੁੰਡਿਆਂ ਨੂੰ ਜਿੰਮ ਖੇਡਾਂ ਦਾ ਸਮਾਨ ਜੋ ਜੋ ਕਈ ਆਂਦੇ ਦਿੰਦੇ ਸੀ ਵਰਲਡ ਕੱਪ ਕਬੱਡੀ ਕਰਾਉਂਦਾ ਹੁੰਦਾ ਸੀ ਮੈਂ ਖੇਡਾਂ ਦੀ ਪਿੰਡਾਂ ਦੀ ਖੇਡ ਸੀ ਲੋਕਾਂ ਨੂੰ ਚਾਹ ਚੜ ਜਾਂਦਾ ਸੀ ਜਿਹੜੇ ਪਿੰਡ ਵਾਲੇ ਬੰਦੇ ਹੁਣ ਆਪਣੀਆਂ ਨੌਕਰੀਆਂ ਕਰਨ ਲੱਗੇ ਕਬੱਡੀ ਕਰਕੇ ਪੈਸੇ ਕਮਾਉਣ ਲੱਗੇ ਪਸ਼ੂ ਮੇਲੇ ਕਰਾਉਂਦਾ ਸੀ ਕਿ ਲੋਕੀ ਵਧੀਆ ਪਸ਼ੂ ਰੱਖਣ ਲੱਗੇ ਇਲਾਮ ਨਾਮ ਲੈਣ ਲੱਗੇ ਅਜੀ ਤਕਰੀਬਨ ਢਾਈ ਲੱਖ ਨੌکریاں ਸਰਕਾਰੀ ਦਿੱਤੀਆਂ ਸੀ ਤੇ ਮੈਂ ਕਾਨੂੰਨ ਬਦਲ ਦਿੱਤਾ ਸੀ ਮੈਂ ਕਿ ਕੱਲੇ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਮਿਲੂਗੀ ਸਰਕਾਰੀ ਤੇ ਉਹ ਇਹਨਾਂ ਨੇ ਕੀਤਾ ਝਾੜੂ ਵਾਲੇ ਨੇ ਆ ਕੇ ਇਹਨਾਂ ਨੇ ਮੇਰਾ ਕਾਨੂੰਨ ਬਣਾਇ ਤੋੜਤਾ ਹੁਣ ਕਹਿੰਦੇ ਹਿੰਦੁਸਤਾਨ 'ਚ ਕੋਈ ਮਰਜ਼ੀ ਲੈ ਲੈ ਨੌਕਰੀ ਪੰਜਾਬ ਦੇ ਵਿੱਚ ਹੋਇਆ ਕੀ ਕਿਉਂਕਿ ਇਹਨਾਂ ਨੇ ਇਲੈਕਸ਼ਨ ਲੜਨਾ ਹਰਿਆਣਾ 'ਚ ਵੀ ਰਾਜਸਥਾਨ 'ਚ ਵੀ ਉੱਥੇ ਜਾ ਕੇ ਕਹਿੰਦੇ ਅਸੀਂ ਪੰਜਾਬ ਸਾਨੂੰ ਨੌਕਰੀਆਂ ਦੇਵਾਂਗੇ ਤੇ ਜਿੰਨੀਆਂ ਵੀ ਨੌਕਰੀਆਂ ਉਹਨੇ ਨੇ 20-25 ਹਜ਼ਾਰ ਕੋਈ ਆਪਣੇ ਸਰਕਾਰ ਨੇ ਦਿੱਤੀ ਐ ਅੱਧੀਆਂ ਬਾਹਰ ਦੇ ਲੋਕ ਬੰਦੇ ਬਾਹਰ ਦੇ ਆ ਤਾਂ ਹਾਲਾਤ ਆਪੂ ਦੇਖੋ ਬਾਪੂ ਬਾਦਲ ਨੇ ਕਿੰਨੀ ਸੇਵਾ ਕੀਤੀ ਆਪਾਂ ਦਾ ਕੈਸ ਜਿਹੜੇ ਨਵੇਂ ਮੁੰਡੇ ਨਾ ਇਹਨਾਂ ਨੂੰ ਪਤਾ ਨਹੀਂ ਪਹਿਲੇ ਆ ਬੰਬੀਆਂ ਦੇ ਬਿੱਲ ਲੱਗ ਜਾਂਦੇ ਬਿਜਲੀ ਦੇ ਹਾਂ ਬਜ਼ੁਰਗੋ ਗੱਲ ਸਹੀ ਐ ਨਾ ਹੰਮੇ ਲੋ ਤੁਹਾਡੇ ਬਾਪੂ ਬਾਦਲੇ ਪੈਨਸ਼ਨ ਹੀ ਲਾਦੀ ਜਿਹੜਾ ਮੁਫਤ ਕਰਤਾ ਹੈ ਤੇ ਜਿੰਨੇ ਵੀ ਆਪਣੇ ਟਿਊਬਲ ਕਨੈਕਸ਼ਨ ਆਇਆ ਹੈ ਬੰਮੀਆਂ ਦਾ ਕਨੈਕਸ਼ਨ ਆਇਆ ਹੈ 90% ਦੀ ਕਾਲੀ ਸਰਕਾਰਾਂ ਨੇ ਦਿੱਤੇ ਆ ਆ ਪਿਛਲੀ ਵਾਰ ਆਪਣੀ ਸਰਕਾਰ ਸੀ 2 ਲੱਖ ਤਾਂ ਮੈਂ ਹੀ ਇਕੱਲੇ ਵੰਡੇ ਸੀ ਪੰਜਾਬ ਨੂੰ ਸਾਰੇ ਵਰਕਰਾਂ ਨੂੰ ਮੈਂ ਇਕੱਲੇ ਹੁਣ ਜਦੋਂ ਉਹ ਤਾਂ ਗਏ ਆ ਅੱਜ ਕਹਿੰਦੇ 15 ਲੱਖ ਦਾ ਦਿੱ ਦਿੱਤੇ ਦਰ ਲੈਣਾ ਹੋਇਆ ਕਲੈਕਸ਼ਨ ਜਿਹੜੇ ਤੁਹਾਡੇ ਪਲੇ ਟਰੈਕਟਰ ਹੁੰਦਾ ਸੀ ਨਾ ਪੁਰਾਣੇ ਬਜ਼ੁਰਗ ਤਾਂ ਜਾਣਦੇ ਆ ਟਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ ਬਾਪੂ ਬਾਦਲ ਪਹਿਲੀ ਵਾਰ ਆਏ ਬਾਦਲ ਸਾਹਿਬ ਵੱਡੇ ਤੇ ਉਹਨਾਂ ਨੇ ਕਿਹਾ ਕਿ ਆ ਜੱਟ ਦਾ ਗੱਡਾ ਕੋਈ ਟੈਕਸ ਨਹੀਂ ਲੱਗੂਗਾ ਪਹਿਲੇ ਐਸੀ ਪਰਿਵਾਰਾਂ ਦੇ ਸਰਕਾਰੀ ਖਰਚੇ ਤੇ ਧਰਮਸ਼ਾਲਾ ਨਹੀਂ ਬਣਦੀ ਹੁੰਦੀਆਂ ਸੀ ਆ ਕਾਨੂੰਨ ਪਹਿਲੀ ਵਾਰ ਬਾਦਲ ਸਾਹਿਬ ਲੈ ਕੇ ਆਏ ਕਿ ਸਰਕਾਰੀ ਖਰਚ ਤੇ ਹਰ ਪਿੰਡ ਤੇ ਐਸੀ ਪਰਿਵਾਰਾਂ ਵਾਸਤੇ ਧਰਮਸ਼ਾਲਾ ਬਣੋਣੀ ਚਾਹੀਦੀ ਹੈ ਉਹਨੇ ਸ਼ੁਰੂ ਕੀਤੀ ਦੂਜੇ ਸੂਬਿਆਂ 'ਚ ਨਹੀਂ ਹੈ ਹੌਲੀ ਹੌਲੀ ਤੁਸੀਂ ਦੇਖ ਲਿਆ ਤੇ ਰੋਕੇ ਜਿੱਦੋਂ ਦੀ ਸਰਕਾਰ ਗਈ ਐ ਮੱਲਾ ਦਾ ਇੱਕ ਹਿੱਟ ਨਹੀਂ ਲੱਗੀ ਉਹਦੇ ਬਾਅਦ ਵੱਡੇ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਸੀ ਤੁਹਾਡੇ ਵਿੱਚ ਬਹਿੰਦੇ ਸੀ ਹੁਣ ਆ ਭਗਵੰਤ ਮਾਨ ਕਹਿੰਦਾ ਮੈਂ ਆਮ ਆਦਮੀ ਦੇ ਸਰਕਾਰ ਐ ਦਿਖਾਈ ਨਹੀਂ ਦਿੱਤਾ ਕਿਉਂਕਿ ਆਮ ਆਦਮੀ ਨਹੀਂ ਲੁਟੇਰੇ ਆ ਨਾ ਰਖਲੇ ਨਾ ਹੀ ਬੜੀ ਸ਼ਰਾਰਤ ਨਾਲ ਆਮ ਆਦਮੀ ਗਰੋਕਾਂ ਨੂੰ ਘਬਰਾ ਕਰਨ ਵਾਸਤੇ ਹੈ ਸਾਰੇ ਠੱਗ ਜਿਹੜੇ ਇਕੱਠੇ ਹੋਏ ਸਹੀ ਮੈਨੇਜਮੈਂਟ ਮੈਂ ਤੁਹਾਨੂੰ ਦੱਸਦਾ ਜੋ ਹਾਲਾਤ ਬਣ ਗਏ ਜੇ ਆਪਾਂ ਪੰਜਾਬ ਨੂੰ ਨਾ ਬਚਾਇਆ ਨਾ ਤੇ ਮਾਝੇ ਵਾਲੇ ਤੁਹਾਡੇ ਤੇ ਸਾਨੂੰ ਆਸ ਹੈ ਜੇ ਨਾ ਬਚਾਇਆ ਤੇ ਆਪਾਂ ਨਾ ਇਹਨਾਂ ਨੂੰ ਪਹਜਾਇਆ ਤੇ ਨਾ ਆਪਾਂ ਨੂੰ ਹਰਾਇਆ ਬੁਰਾ ਹਾਲ ਹੋਈਗਾ ਅੱਜ ਜਿਹੜੇ ਨਸ਼ੇ ਘਰ ਘਰ ਫੈਲ ਗਏ ਉਹਦਾ ਵੱਡਾ ਕਾਰਨ ਦੱਸਿਆ ਕੀ ਹੈ ਮੈਂ ਪੁਲਸ ਵਾਲੇ ਨੂੰ ਬੁਲਾਇਆ ਮੈਂ ਕਿਹਾ ਤੂੰ ਨਸ਼ੇ ਕਿਉਂ ਨਾ ਛੱਡਦੇ ਉਹ ਕਹਿੰਦੇ ਜੀ ਅਸੀਂ ਕੀ ਕਰੀਏ ਸਾਨੂੰ ਫੜਨ ਹੀ ਨਹੀਂ ਦਿੰਦੇ ਜਿਹਨੂੰ ਫੜਦੇ ਆ ਝਾੜੂ ਵਾਲੇ ਆ ਜਾਂਦੇ ਕਿ ਨਹੀਂ ਆ ਮੈਨੂੰ ਮਹੀਨਾ ਦਿੰਦਾ ਐਸ ਕਰਕੇ ਇਹਨੂੰ ਛੱਡ ਦਿਓ ਇਹਨਾਂ ਦੇ ਜਿਹੜੇ ਐਮ.ਐਲ.ਏ ਆ ਲੀਡਰ ਆ ਮਹੀਨਾ ਲਈ ਜਾਂਦੇ ਕਿਤੇ 5 ਲੱਖ ਨਸ਼ੇ ਵੇਚ ਨਾਲ ਕੋਈ 10 ਲੱਖ ਲਈ ਜਾਂਦੇ ਤੇ ਗੁੱਲਾ ਸ਼ੂਟਿੰਗ ਕੀਤੀ ਹੈ ਕਿਉਂਕਿ ਇਹਨਾਂ ਨੂੰ ਪਤਾ ਸੀ ਅੱਗੇ ਤੋਂ ਆਉਣਾ ਨਹੀਂ ਇੱਕ ਡਿਵੈਲਪਮੈਂਟ ਨਹੀਂ ਹੋਈ ਤੁਸੀਂ ਅੱਜ ਪਰੰਤਨ ਹਲਕੇ ਦੇ ਹੋ ਤੁਸੀਂ ਪੰਜਾਬ ਕਿਤੇ ਵੀ ਚਲੇ ਜਾਓ ਜੋ ਕੁਝ ਵੀ ਬਣਿਆ ਦੇਖੋਗੇ ਉਹ ਉਦੋਂ ਹੀ ਬਣਿਆ ਹੋਊਗਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜੁਨੀਆਂ ਤਸੀਆਂ ਕਿੰਨੇ ਡੈਮ ਆ ਦਿਨੇ ਪਾਵਰ ਪਲਾਂਟ ਆ ਜੁਨੀਆਂ ਸੜਕਾਂ ਸਰ ਤੁਸੀਂ ਦੇਖੋ ਦਰਬਾਰ ਸਾਹਿਬ ਦੇ ਬਾਅਦ ਮੈਂ ਬਣਾਇਆ ਸੀ ਗਰਾਸਤੇ ਮਾਰਗ ਅੱਜ ਕੀ ਹਾਲਾਤ ਕਰਤਾ ਹੁੰਦੇ ਫਰੀ ਅੰਮਰ ਸਰ ਸਾਹਿਬ ਨੇ ਅਸੀਂ ਬੜਾ ਵਧੀਆ ਸਜਾਇਆ ਸੀ ਸਾਰੀਆਂ ਸੜਕਾਂ ਸੁਰਤੀਆਂ ਟੁੱਟ ਗਈਆਂ ਕੋਈ ਪੁੱਛਦਾ ਹੀ ਨਹੀਂ ਜਿਹੜੇ ਬੂਟੇ ਲਾਏ ਸੀ ਪਾਣੀ ਵੀ ਨਹੀਂ ਪਾਇਆ ਇਹਨਾਂ ਨੇ ਬੈਟਰੋ ਬੱਸਾਂ ਬੰਦ ਹੋ ਗਈਆਂ ਸਾਰਾ ਕੁਸ਼ੀ ਸਾਰਾ ਕੁਸ਼ੀ ਪੰਡਾ 10 ਸਾਲਾਂ ਤਬਾਹ ਹੋ ਗਈ ਆਪਣੇ ਇਸ ਕਰਕੇ ਜੇ ਵਾਪਸ ਪੰਜਾਬ ਚ ਸ਼ਾਂਤੀ ਲੈ ਕੇ ਆਉਣੀ ਆ ਵਾਪਸ ਤਰੱਕੀ ਲੈ ਕੇ ਆਨੇ ਵਾਪਸ ਤੁਹਾਨੂੰ ਆਟਾ ਦਾਲ ਸ਼ੱਕਰ ਨ ਪੈਨਸ਼ਨਾਂ ਸਾਰੀਆਂ ਚੀਜ਼ਾਂ ਨੂੰ ਲਾਗੂ ਕਰਾਉਣੀਆਂ ਤਾਂ ਇਹ ਆਪਣੇ ਕੋਲ ਇੱਕੋ ਹੀ ਗੱਲ ਹੈ ਤੱਕੜੀ ਚੋਂ ਨਿਸ਼ਾਨ ਹੈ ਪਹਿਲੇ ਹੀ ਦਿਨ ਪਹਿਲੇ ਹੀ ਦਿਨ ਜਿਸ ਦਿਨ ਸਰਕਾਰ ਬਣਾਦੀ ਪਹਿਲੇ ਹਫਤੇ ਹੀ ਤੁਹਾਨੂੰ ਫਿਰ ਤੋਂ ਉਵੇਂ ਹੀ ਆਟਾ ਦਾਲ ਸ਼ੱਕਰ ਨ ਪੈਨਸ਼ਨ ਤੇ ਨਾਲੇ ਐਕਤੀ ਅਸੀਂ ਫੈਸਲਾ ਕੀਤਾ ਪੂਰੇ ਪੰਜਾਬ 'ਚ ਜਿਵੇਂ ਪਿਛਲੀ ਵਾਰ ਮੈਂ ਕਿਹਾ ਸੀ ਮ ਸਰਕਾਰ ਬਣਣੀ ਹੈ ਐਕਤੀ ਮੈਂ ਫੈਸਲਾ ਕੀਤਾ ਹੈ ਕੀ ਆਪਣੇ ਪੰਜਾਬ 'ਚ ਕੋਈ ਗਰੀਬ ਆ ਜਾਣੀ ਹੋਊਗਾ ਜਿਹਦਾ ਕੱਚਾ ਮਕਾਨ ਇੱਕ ਮਕਾਨ ਇੱਕ ਇੱਕ ਇਨਸਾਨ ਕੋਲੇ ਜਰੂਰ ਹੋਣਾ ਚਾਹੀਦਾ ਜਿਹਦੇ ਕੋਲ ਨਹੀਂ ਉਹ ਸਰਕਾਰ ਇੱਕ ਬਣਾ ਕੇ ਦੇਊਗੀ ਆ ਸਾਡਾ ਪੱਕਾ ਕਮਿਟਮੈਂਟ ਹੈ ਜਿਵੇਂ ਅਸੀਂ ਪਹਿਲੇ ਜੋ ਕਿਹਾ ਕਰਕੇ ਦਿਖਾਇਆ ਓਏ ਸੋਹਣਾ ਹੋ ਗਿਆ ਖਾਲਸਾ ਜੀ ਦੇਖੋ ਅਕਾਲੀ ਦਲ ਤੁਹਾਡੀ ਇੱਕ ਫੌਜ ਹੈ ਅਕਾਲੀ ਦਲ ਤਗੜਾ ਤੇ ਤੁਸੀਂ ਤਗੜੇ ਹੋ ਤੁਸੀਂ ਕਾਲੀ ਦਰ ਨੂੰ ਕਮਜ਼ੋਰ ਕਰਤਾ ਹੁਣ ਤੁਹਾਡੇ ਗੁਰੂ ਘਰਾਂ ਦੇ ਵੀ ਕਬਜ਼ੇ ਹੋ ਗਏ ਤਖਤ ਹਜ਼ੂਰ ਸਾਹਿਬ ਤੇ ਸਰਕਾਰ ਨੇ ਕਬਜ਼ਾ ਕਰ ਲਿਆ ਮੈਨੇਜਮੈਂਟ ਤੇ ਤਖਤ ਪਟਨਾ ਸਾਹਿਬ ਤੇ ਕਰਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਦੀ ਹਰਿਆਣਾ ਅਲੱਗ ਬਣਾਦੀ ਉੱਥੇ ਸਰਕਾਰ ਨੇ ਆਪਣੇ ਮੈਂਬਰ ਬਣਾ ਕੇ ਕਬਜ਼ਾ ਕਰ ਲਿਆ ਜੀ ਆਪਣਾ ਸਾਰਾ ਕੁਝ ਹੀ ਵਰਪੁਰ ਤਾਕਤ ਦੀ ਗੁਰੂ ਘਰ ਚੋਂਦੀ ਹੈ ਕੌਣ ਨੂੰ ਤੇ ਜਦੋਂ ਕਾਲੀ ਦਲ ਤਗੜਾ ਸੀ ਸਾਨੂੰ ਕਿਸੇ ਦੀ ਹਿੰਮਤ ਨਹੀਂ ਸੀ ਇਸ ਕਰਕੇ ਮੈਂ ਬੇਨਤੀ ਕਰਦਾ ਆਪਣੀ ਕੋਈ ਮਹਾਪਾਰਟੀ ਹੈ ਆਪਣੀ ਕੌਮ ਦੀ ਪਾਰਟੀ ਹੈ ਕੌਮ ਦੀ ਜੱਥੇਬੰਦੀ ਹੈ ਕੋਈ ਗੱਲਾਂchnਾਏ ਕੋਈ ਕਿਸੇ ਦੇ ਲਾਲਚਾਣੇ ਕੋਈ ਬੰਦੇ ਆਉਣਗੇ ਡਰਾਮੇ ਕਰਨਗੇ ਆਪਣੇ ਆਪ ਨੂੰ ਆਪਣੇ ਤੋਂ ਵੱਡਾ ਸਿੱਖ ਕਹਿਣਗੇ ਪਰ ਨਹੀਂ ਸਾਰੇ ਏਜੰਸੀਆਂ ਲੱਗੀਆਂ ਮਗਰ ਕਿ ਥੋੜੀ ਫੌਜ ਥੋੜੀ ਕਾਲੀ ਦਲ 105 ਸਾਲ ਪੁਰਾਣੀ ਪਾਰਟੀ ਨੂੰ ਕਮਜ਼ੋਰ ਕਰਨਾ ਦੇਖੋ ਆਪਣੀ ਕੌਮ ਉਹ ਕੌਮ ਹੈ ਜਿਹਨੇ ਦੇਸ਼ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਦੇਸ਼ ਵਾਸਤੇ ਆਪਣੀ ਕੌਮ ਨੇ ਦਿੱਤੀਆਂ ਕਾਲਾ ਪਾਣੀ ਦੀ ਜੇਲ੍ਹ ਚ ਆਜ਼ਾਦੀ ਦੀ ਲੜਾਈ ਵਿੱਚ ਸਭ ਤੋਂ ਵੱਧ 90% ਦੀ ਲੋਕ ਕਾਲਾ ਪਾਣੀ ਜੇਲ੍ਹ ਚ ਆਪਣੇ ਖਾਲਸੇ ਸੀ 115 ਕੁਝ ਫਾਂਸੀ ਲਾਏ ਗਏ 90 ਤੋਂ ਵੱਧ ਆਪਣੇ ਸਿੱਖ ਕੌਮ ਦੇ ਭਾਦਰ ਸੂਰਬਿਆਂ ਨੂੰ ਫਾਂਸੀ ਲਾਈ ਗਈ ਦੇਖੋ ਆਪਣੇ ਗੁਰੂ ਘਰ ਤੇ ਹਮਲਾ ਹੋ ਗਿਆ 84 ਦੇਖੋ ਕਾਂਗਰਸ ਨੇ ਕੀ ਕੀਤਾ ਪਰ ਹਰੇ ਵੀ ਆਪਣੇ ਲੋਕ ਕਹਿਦੇ ਆ ਜਿਹੜੇ ਕਾਂਗਰਸ ਨੂੰ ਵੋਟ ਪਾਉਂਦੇ ਆ ਤੁਸੀਂ ਦੇਖ ਲਓ ਮੁਸਲਮਾਨ ਭਾਈਚਾਰੇ ਕਹਿ ਜਾ ਉਹਨਾਂ ਦੀ ਬਾਬਰੀ ਮੱਜੇ ਬੀਜੇਪੀ ਨੇ ਢਾਹਦੀ ਅੱਜ ਤੱਕ ਮਰ ਜੂਗਾ ਪਰ ਬੀਜੇਪੀ ਨਹੀਂ ਪੁੰਦਾ ਆਪਣੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਆਪਣੇ ਦੇ ਕੋਈ ਬੰਦੇ ਆ ਦੇਖੋ ਪੱਗਾ ਚਟੀਆਂ ਪੱਗਾ ਬਣ ਕੇ ਉੱਥੇ ਬੈਠੇ ਹੁੰਦੇ ਰੋਪੇ ਦਿੰਦੇ ਇੰਦਰਾ ਸਾਡੀ ਮਾਂ ਹੈ ਆ ਇਹਨਾਂ ਦਾ ਜਿਹੜਾ ਬੜੇਂਗਾ ਪ੍ਰਧਾਨ ਦਾ ਦੇ ਖੇਰੇਮ ਕਹਿੰਦਾ ਟੀ-ਸ਼ਰਟ ਤੇ ਲਿਖ ਲਿਆ ਇੰਦਰਾ ਮੇਰੀ ਮਾਂ ਹੈ ਦੇਖੋ ਆ ਪਰਵਾਰਾ ਬੀਬੀ ਦੇ ਜਦੋਂ ਇਹਨਾਂ ਨੂੰ ਪਤਾ ਪਰਵਾਰਾ ਨੂੰ ਪਤੀ ਨੂੰ ਪਤਾ ਲੱਗਿਆ ਫੌਜ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ ਇਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ ਕਿ ਸਾਡੀ ਜਿਹੜੇ ਗੁਰੂ ਘਰ ਤੇ ਹੀ ਹਮਲਾ ਕਰਤਾ ਫੌਜ ਨੇ ਪਰ ਮੈਂ ਉਸ ਫੌਜ 'ਚ ਨਹੀਂ ਰਹਿਣਾ ਤੇ ਛੱਡ ਕੇ ਆ ਗਏ ਇਹ ਤੋਂ ਵੱਡੀ ਕੁਰਬਾਨੀ ਕੀ ਹੈ ਲੋਕੀ ਸਰਪੰਚੀ ਨਹੀਂ ਛੱਡਦੇ ਮੈਂਬਰ ਹੀ ਨਹੀਂ ਛੱਡਦੇ ਲੋਕੀ ਨੌਕਰੀ ਨਹੀਂ ਛੱਡਦੇ ਇੱਥੇ ਸਾਰਾ ਕੁਝ ਹੀ ਹਟ ਦਿੱਤਾ ਜੇਲ੍ਹਾਂ ਚ ਜਾਣਾ ਪਿਆ ਇਹਨਾਂ ਨੂੰ ਕਿਸ ਵਾਸਤੇ ਆਪਣੇ ਆਪਣੀ ਕੌਮ ਵਾਸਤੇ ਉਹਨਾਂ ਨੂੰ ਡਰ ਸੀ ਆਪਣੇ ਗੁਰੂ ਘਰ ਦਾ ਡਰ ਸੀ ਆਪਣੀ ਕੌਮ ਦਾ ਡਰ ਸੀ ਸਾਡੇ ਜਿਹੜੇ ਗੁਰੂ ਘਰ ਤੇ ਏਦਾਂ ਵੱਡਾ ਹਮਲਾ ਹੋ ਜੇ ਤੇ ਫਿਰ ਆਪਾਂ ਉੱਥੇ ਕੀ ਕਰਨਾ ਹੈ ਜੇ ਇਹ ਜਿਹੇ ਪਰਿਵਾਰਾਂ ਨੂੰ ਆਪਾਂ ਨਹੀਂ ਯਾਦ ਰੱਖਾਂਗੇ ਸਨਮਾਨਤ ਕਰਾਂਗੇ ਦੇਖੋ ਧਰਮੀ ਫੌਜੀ ਮੈਨੂੰ ਮਿਲੇ ਸੀ ਹੁਣ ਪਿੱਛੇ ਜੇ ਮੈਨੂੰ ਦੱਸਦੇ ਸੀ ਕਿਵੇਂ ਆਪਣਾ ਮਤਲਬ ਗੰਗਨਗਰ ਤੋਂ ਮਤਲਬ 600 ਇਕੱਠੇ ਹੋ ਕੇ ਚੱਲ ਪਈ ਸੀ ਫਿਰ ਆਰਮੀ ਨੇ țeਰਾ ਪਾਲ ਲਿਆ ਫਿਰ ਉਹਨਾਂ ਨੇ ਲੜਾਈ ਲੜੀ ਕਈ ਜੀਤ ਹੋ ਗਏ ਕਿਉਂ ਸਾਰਾ ਕੰਮ ਹੀ ਕਿਉਂ ਕੇ ਦਰਬਾਰ ਸਾਹਿਬ ਤੇ ਹਮਲਾ ਹੈ ਐਸ ਕਰਕੇ ਹੁਣ ਆਪਣਾ ਫਰਜ਼ ਬਣਦਾ ਐ ਇਸ ਪਰਿਵਾਰ ਨੂੰ ਉਹ ਸਨਮਾਨ ਦੇਣਾ ਆ ਤੁੜ ਹੱਥ ਜੋੜ ਕੇ ਬੇਨਤੀ ਕਰਨ ਆਇਆ ਤੁਸੀਂ ਪੰਜਾਬ ਨੂੰ ਬਚਾ ਸਕਦੇ ਹੋ ਫੋਟੇ ਸਾਹਮਣੀ ਹੈ ਆਧਾਰਨ ਤੁਹਾਡੇ ਨਾਲ ਕੌਣ ਖੜਾ ਹੈ ਤਾਂ ਹੁਣੀ ਹੜ ਆਇਆ ਅਕਾਲੀ ਦਲ ਤੋਂ ਵੱਧ ਸਾਧਨ ਕਾਂਗਰਸ ਕੋਲੇ ਹੈ ਅਕਾਲੀ ਦਲ ਤੋਂ ਵੱਧ ਸਾਧਨ ਝਾੜੂ ਵਾਲਿਆਂ ਨੇ ਜਿੰਨਾ ਪੈਸਾ ਲੁੱਟਿਆ ਅਕਾਲੀ ਦਲ ਤੋਂ ਵੱਧ ਸਮਰ ਬੀਜੇਪੀ ਕੋਲੇ ਹੈ ਕਿਸੇ ਨੇ ਆ ਕੇ ਬਾਹ ਫੜੀ ਕਿਸੇ ਨੇ ਆ ਕੇ ਤੁਹਾਡੇ ਸਾਥ ਦਿੱਤਾ ਨਹੀਂ ਤੇ ਜੇ ਦਿਨੇ ਰਾ ਤੁਹਾਡੇ ਨਾਲ ਖੜਾ ਤਾਂ ਅਕਾਲੀ ਦਲ ਕਿਉਂਕਿ ਸਾਡਾ ਪਰਿਵਾਰਾ ਤੁਸੀਂ ਸਾਡੇ ਬਜ਼ੁਰਗੋ ਪਰਿਵਾਰ ਦੇ ਮੈਂਬਰੋ ਸਾਡੀ ਤਾਂ ਅਸੀਂ ਜਾਨ ਵੀ ਦੇ ਦਾਂਗੇ ਵੱਡੇ ਪਾਲ ਸਾਹਿਬ ਨੇ 16 ਸਾਲ ਜੇਲ੍ਹ ਕੱਟੀ ਆ ਕਿਸ ਵਾਸਤੇ ਗਰੀਬ ਦੀ ਲੜਾਈ ਵਾਸਤੇ ਕਿਸਾਨ ਦੀ ਲੜਾਈ ਵਾਸਤੇ ਐਸ ਕਰਕੇ ਬੀਬੀ ਜੀ ਨੂੰ ਮੈਂ ਬੇਨਤੀ ਕਰਦਾ ਤੁਹਾਡਾ ਤਾਂ ਪੰਥਕ ਪਿੰਡ ਹੈ ਮੈਂ ਦੇਖਿਆ ਕਈ ਪਿੰਡਾਂ 'ਚ ਝਾੜ ਬਹੁਤ ਹੁੰਦਾ ਹੈ ਮੈਨਾਂ ਤੁਹਾਡਾ ਵੀ ਕੋਈ ਜਾਇ ਪਿੰਡ ਹੈ ਤੁਸੀਂ ਕਿ ਇੱਕ ਪਾਸੇ ਕਰ ਲੋ ਸਿੱਧੀ ਗੱਲ ਤੇ ਮੈਂ ਤੁਹਾਨੂੰ ਇੰਨਾ ਕਰਦਾ ਪਰਮਾਤਮਾ ਮਿਹਰ ਕਰੇ ਤੁਸੀਂ ਆ 11 ਨੂੰ ਪੂਰਾ ਪੈਣੀਆ ਮੈਨੂੰ 15 ਰਿਜ਼ਲਟ ਆਉਣਾ ਹੈ ਅਕਾਲੀ ਦਲ ਨੂੰ ਝੜਾ ਦਿਓ ਅਸੀਂ ਤਾਂ ਮਨ ਲਗਾ ਸਾਲਟ ਪਾਉਣੀ ਨਹੀਂ ਦਿੰਦੇ ਇਹਨਾਂ ਨੂੰ ਆ ਝਾੜੂ ਵਾਲੇ ਪਹਿਲੀ ਹੀ ਭਜਾਵਾਂਗੇ ਤੇ ਜਦੋਂ ਸਰਕਾਰ ਆ ਗਈ ਤੁਸੀਂ ਦੇਖੋਗੇ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲੈ ਕੇ ਆਵਾਂਗੇ ਵਾਪਸ ਗਰੀਬ ਜਨਤਾ ਦਾ ਰਾਜ ਹੋਊਗਾ ਕਿਸਾਨ ਦਾ ਰਾਜ ਹੋਊਗਾ ਜਿਹੜਾ 10 ਸਾਲ ਇਹਨਾਂ ਲੁਟੇਰਿਆ ਨੇ ਆਪਾਂ ਦਾ ਬੁਰਾ ਹਾਲ ਕਰ ਦਿੱਤਾ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਫਤਿਹ ਹੱਸ ਕਰਦਾ वाहुरु जी का खालस की फते